ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਯ, ਸ਼ਿਵ ਜੀ ਸਦਾ ਸਹਾਇ, ਨਮः ਸ਼ਿਵਾਯ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਸਾਨੂੰ ਭੇਜਣਾ ਚਾਹੁੰਦੇ ਹੋ ਤਾਂ ਦਿੱਤੇ ਗਏ WhatsApp number ਤੇ ਈਮੇਲ ਆਈਡੀ ਤੇ ਬੋਲ ਕੇ, ਲਿਖ ਕੇ, ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ, ਸਾਨੂੰ ਭੇਜ ਸਕਦੇ। ਇਸ ਚੈਨਲ ਤੇ ਸੰਗਤ ਜੀ ਦੇ ਹੁਕਮ ਤੇ ਸੰਗਤ ਜੀ ਦੇ ਭੇਜੇ ਗਏ ਸ਼ੁਕਰਾਨਾ ਸਤਸੰਗ ਤੇ ਗੁਰੂ ਜੀ ਦੇ ਹੁਕਮ ਸੁਣਾਏ ਜਾਂਦੇ ਹਨ। ਸੰਗਤ ਜੀ, ਸਤਸੰਗ ਕਰਦੇ ਹੋਏ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ, ਗੁਰੂ ਜੀ ਮਾਫ ਕਰਨਾ। ਸੰਗਤ ਜੀ, ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਹੈ ਕਿ ਸਾਡੇ ਬੱਚਿਆਂ ਸਿਰ ਤੇ ਖੁਸ਼ੀਆਂ ਭਰਿਆ, ਆਸ਼ੀਰਵਾਦ ਭਰਿਆ, ਮਿਹਰਾਂ ਭਰਿਆ ਹੱਥ ਰੱਖੋ। ਸਾਨੂੰ ਇੱਕ ਚੰਗੀ ਸਿਹਤ ਦੀ ਬਖਸ਼ਿਸ਼ ਦਿਓ, ਅਸੀਂ ਚੰਗੇ ਕਰਮ ਕਰੀਏ, ਤੁਹਾਡੇ ਚਰਨਾਂ 'ਚ ਆਈਏ ਗੁਰੂ ਪਿਤਾ ਜੀ। ਅੱਜ ਦਾ ਸਤਸੰਗ ਸਾਨੂੰ ਆਂਟੀ ਜੀ ਨੇ ਆਪਣੀ ਹੀ ਬਾਣੀ ਦੇ ਵਿੱਚ ਭੇਜਿਆ ਹੈ। ਆਓ ਸੁਣਦੇ ਹਾਂ ਆਂਟੀ ਜੀ ਦਾ ਪਿਆਰਾ ਜਿਹਾ ਸਤਸੰਗ। ਜੈ ਗੁਰੂ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਦੇ ਮੈਸੇਜ ਸੁਣਾਉਣ ਲੱਗੀ ਹਾਂ ਸੰਗਤ ਜੀ। ਜੇ ਕੋਈ ਵੀ ਸਤਸੰਗ ਸੁਣਾਉਂਦੇ ਸਮੇਂ ਮੇਰੇ ਤੋਂ ਕੋਈ ਗਲਤੀ ਹੋਵੇ, ਭੁੱਲ ਚੁੱਕ ਹੋਈ ਹੋਵੇ ਤੇ ਮਾਫ ਕਰਨਾ। ਜਦ ਤੈਨੂੰ ਕਿਸੇ ਕੁਐਸਚਨ ਦਾ ਆਨਸਰ ਨਾ ਮਿਲੇ ਤਾਂ ਘਬਰਾਇਆ ਨਾ ਕਰ, ਕੁਝ ਜਵਾਬ ਸਮੇਂ ਤੇ ਮਿਲ ਜਾਣੇ ਨੇ। ਮੈਨੂੰ ਪਤਾ ਹੈ ਤੇਰੇ ਲਈ ਕੀ ਸਹੀ ਹੈ। ਗੁਰੂ ਨੂੰ ਕੰਟਰੈਕਟਡ ਨਹੀਂ ਕਰਦਾ। ਜੋ ਤੇਰੇ ਲਈ ਚੰਗਾ ਹੋਵੇਗਾ, ਉਹ ਤੈਨੂੰ ਜ਼ਰੂਰ ਮਿਲੇਗਾ, ਉਹ ਤੇਰਾ ਪਰਮਾਨੈਂਟ ਹੋਏਗਾ। ਬੜੇ ਸੁਪਨੇ, ਗੁਰੂ ਜੀ ਹਮੇਸ਼ਾ ਮੈਨੂੰ ਕਹਿੰਦੇ ਨੇ, ਪੁੱਤਰ, ਬੜੇ ਸੁਪਨੇ ਦੇਖਣੇ ਸ਼ੁਰੂ ਕਰ ਦੇ, ਤੇਰੀ ਤਕਦੀਰ ਪਲਟਣ ਪਲਟਣ ਵਾਲੀ ਹੈ, ਮੈਂ ਤੇਰੇ ਨਾਲ ਆ, ਤੈਨੂੰ ਕਾਮਯਾਬੀ ਜ਼ਰੂਰ ਮਿਲੇਗੀ। जिसने सब परमात्मा पर छोड़ दिया, उसके लिए दुख भी सुख हो जाता है और जिसने सब अपने हाथ में छोड़ दिया, उसके लिए सुख भी दुख हो जाता है। ਗੁਰੂ ਕਦੇ ਵੀ ਨਿਰਾਸ਼ ਨਾ ਹੋਇਆ ਕਰ, ਹੌਸਲਾ ਰੱਖਿਆ ਕਰ। ਇਹ ਮੁੱਕੀ ਤੋ ਅਗਲੀ ਸ਼ੁਰੂ ਹੋਵੇਗੀ, ਕੀ ਪਤਾ ਅਗਲਾ ਪਲ ਤੇਰੇ ਲਈ ਬਹੁਤ ਅੱਛਾ ਹੋਏ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੇਰੇ ਪੈਰ 'ਚ ਬਹੁਤ ਸਾਰੀ ਗਿਲਟੀਆਂ ਨੇ, ਤੁਸੀਂ ਅਰਦਾਸ ਕਰੋ ਕਿ ਮੇਰੀ ਗਿਲਟੀਆਂ ਠੀਕ ਹੋ ਜਾਣ। ਤੇ ਸੰਗਤ ਜੀ, ਗੁਰੂ ਜੀ ਮੈਨੂੰ ਰੋਜ਼ ਕਹਿੰਦੇ ਸੀ, ਤੈਨੂੰ ਇੱਕ ਗਿਫਟ ਮਿਲਣ ਵਾਲਾ, ਇੱਕ ਗਿਫਟ ਮਿਲਣ ਵਾਲਾ, ਸ਼ੁਕਰਾਨਾ ਸਤਸੰਗ ਜ਼ਰੂਰ ਸ਼ੇਅਰ ਕਰੀਂ। ਸੰਗਤ ਜੀ, ਮੈਨੂੰ ਮੇਰੇ ਘਰਦਿਆਂ ਨੇ ਸਾਈਕਲ ਗਿਫਟ ਕੀਤੀ ਹੈ। ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਹਮੇਸ਼ਾ ਖੁਸ਼ ਰਹਿਣ, ਹਮੇਸ਼ਾ ਖੁਸ਼ ਰੱਖਦੇ ਨੇ ਸਾਨੂੰ, ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਕੋਈ ਵੀ ਸੰਕਟ ਆਇਆ ਹਮੇਸ਼ਾ ਟਾਲਿਆ। ਸੰਗਤ ਜੀ, ਮੇਰੇ ਘਰ 'ਚ ਇੱਕ ਮੇਰਾ ਬ੍ਰਦਰ ਆਇਆ ਸੀ, ਉਹਨੇ ਮੇਰੀ ਇੱਜ਼ਤ 'ਤੇ ਹੱਥ ਪਾਇਆ ਅਤੇ ਮੈਂ ਡਰ ਗਈ ਸੀ ਬਹੁਤ ਜ਼ਿਆਦਾ ਵੀ ਹਾਏ, ਮੈਂ ਘਰਦਿਆਂ ਨੂੰ ਦੱਸਿਆ ਤਾਂ ਮੈਂ ਕੀ ਹੋਏਗਾ। ਅਤੇ ਸੰਗਤ ਜੀ, ਕਦੀ ਵੀ ਕੋਈ ਐਵੇਂ ਦਾ ਹਾਦਸਾ ਹੋਇਆ ਤਾਂ ਕਦੀ ਵੀ ਕਿਸੇ ਨੂੰ ਮਤਲਬ ਕਿ ਨਾ ਦੱਸ ਦੱਸਿਆ ਕਰੋ ਹਮੇਸ਼ਾ ਵੀ ਮੇਰੇ ਨਾਲ ਐਵੇਂ ਹਾਦਸਾ ਹੋਇਆ। ਕਦੀ ਵੀ ਆਪਣੇ ਮਾਂ ਪਿਓ ਤੋਂ ਨਹੀਂ ਛੁਪਾਈਦਾ, ਹਮੇਸ਼ਾ ਕੁੜੀਆਂ ਦੀ ਇੱਜ਼ਤ ਕਰੋ ਅਤੇ ਕਦਰ ਕਰੋ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਇੱਕ ਸੰਕਟ ਆਇਆ ਸੀ ਬਹੁਤ ਵੱਡਾ, ਇਹੀ ਸੰਕਟ ਸੀ ਜਿਹੜਾ ਮੈਂ ਤੁਹਾਨੂੰ ਸ਼ੋਰਟ ਵਿੱਚ ਸੁਣਾਇਆ। ਗੁਰੂ ਜੀ ਨੇ ਮੈਨੂੰ ਬਹੁਤ ਸਾਰੀ ਤਿਤਲੀਆਂ 'ਚ ਦਰਸ਼ਨ ਦਿੱਤੇ, ਬਲੈਕ, ਬਰਾਊਨ, ਗ੍ਰੀਨ, ਯੈਲੋ ਵਗੈਰਾ ਵਗੈਰਾ। ਇਹ ਵੀ ਸੰਗਤ ਜੀ, ਗੁਰੂ ਜੀ ਦਾ ਇੱਕ ਮੈਨੂੰ ਹੋਰ ਮੈਸੇਜ ਆਇਆ ਸੀ, ਪੁੱਤਰ, ਜਦ ਮੈਂ ਤੇਰੇ ਨਾਲ ਹਾਂ ਫਿਰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਭ ਕੁਝ ਮੇਰੇ ਤੇ ਛੱਡ ਦੇ। ਜੈ ਗੁਰੂ ਜੀ।
ਜੈ ਗੁਰੂ ਜੀ ਆਂਟੀ ਜੀ, ਜੈ ਗੁਰੂ ਜੀ ਸੰਗਤ ਜੀ। ਬਹੁਤ ਹੀ ਪਿਆਰਾ ਸਤਸੰਗ ਸੀ ਆਂਟੀ ਜੀ ਤੁਹਾਡਾ। ਸੰਗਤ ਜੀ, ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ, ਗੁਰੂ ਜੀ ਮਾਫ ਕਰਨਾ। ਸੰਗਤ ਜੀ, ਚੰਗਾ ਲੱਗੇ ਸਤਸੰਗ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ। ਸੰਗਤ ਜੀ, ਗੁਰੂ ਪਿਤਾ ਦੀਆਂ ਬਲੈਸਿੰਗਸ ਰੁਕਣੀਆਂ ਨਹੀਂ ਚਾਹੀਦੀਆਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ।